ਆਹ ਦੇਖੋ, ਗਲਤ ਸਾਈਡ ਤੋਂ ਆ ਰਹੇ ਟਰਾਲੇ ਨੂੰ ਬਚਾਉਣ ਦੇ ਚੱਕਰਾਂ 'ਚ ਖੇਤਾਂ 'ਚ ਪਲਟਿਆ ਕੈਂਟਰ।
ਕੋਈ 3:30 ਵਜੇ ਦੇ ਕਰੀਬ ਕਹਿੰਦਾ ਅੱਗੇ ਘੋੜਾ ਵਾਲਾ ਚੱਲਿਆ ਸੀਗਾ ਤੇ ਉਹਨੇ ਕੋਈ ਬ੍ਰੇਕ ਬਰੂਕ ਮਾਰੀ, ਕੋਈ ਵੱਛੀ ਬੁੱਛੀ ਬਚਾਉਣ ਦੇ ਚੱਕਰਾਂ ਦੇ ਅੰਦਰ, ਤੇ ਗੱਡੀ ਬਸ ਜੀ ਇਹਨੂੰ ਕੰਟਰੋਲ ਕਰਦੇ ਹੋਏ ਇੱਥੇ ਡਿੱਗ ਪਈ।
ਅੱਛਾ। ਹੂੰ।
ਮੈਂ ਆਪਦੀ ਸਾਈਡ ਤੁਰਿਆ ਆ ਰਿਹਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਘੋੜੇ ਵਾਲੇ ਜੀ ਨਾ ਦਾਰੂ ਦੂਰੂ, ਪਤਾ ਨਹੀਂ ਦਾਰੂ ਪੀ ਰੱਖੀ, ਕੀ ਪੀ ਰੱਖਿਆ ਜੀ, ਉਹਨੇ ਜੀ ਮੈਨੂੰ ਪੂਰੀ ਸਾਈਡ ਦਬਾ ਦਿੱਤੀ ਪਰਲੇ ਪਾਸੇ।
ਠੀਕ ਹੈ।
ਠੀਕ ਹੈ ਜੀ। ਸਾਈਡ ਦਬਾਤੀ ਤੇ ਸਾਈਡ ਮਾਰ ਕੇ ਤੇ ਘੋੜਾ ਭਜਾ ਕੇ ਲੈ ਗਿਆ ਮੈਨੂੰ ਪਤਾ ਚੱਲਿਆ।
5 ਕੁ ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਇੱਕ ਟਰੱਕ ਦਾ ਐਕਸੀਡੈਂਟ ਹੋਇਆ, ਤਾਂ ਅਸੀਂ ਮੌਕੇ 'ਤੇ ਪਹੁੰਚੇ ਤਾਂ ਟਰੱਕ ਪਲਟਿਆ ਹੋਇਆ ਸੀ।
ABOHAR ਮਲੋਟ ਰੋਡ ਉੱਤੇ ਅੱਜ ਇੱਕ ਸਵੇਰੇ ਤੜਕਸਾਰ ਸੜਕ ਹਾਦਸਾ ਵਾਪਰ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਵਾਲਾ ਗਲਤ ਸਾਈਡ ਤੋਂ ਆ ਰਿਹਾ ਸੀ ਤਾਂ ਇੱਕ ਘੋੜਾ ਟਰਾਲੀ ਨੂੰ ਬਚਾਉਣ ਦੇ ਚੱਕਰਾਂ 'ਚ ਕੈਂਟਰ ਦਾ ਸੰਤੁਲਨ ਵਿਗੜ ਗਿਆ ਤੇ ਉਹ ਖੇਤਾਂ 'ਚ ਜਾ ਕੇ ਪਲਟ ਗਿਆ, ਜਿਸ ਦੀਆਂ ਖੌਫਨਾਕ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਹਾਦਸੇ ਵਿੱਚ ਡਰਾਈਵਰ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਮੌਕੇ ਤੇ ਸੜਕ ਸੁਰੱਖਿਆ ਪਹੁੰਚੀ ਹੈ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ।
ਸੀ ਅੱਜ ਜੀ।
ਇਹ ਡਰਾਈਵਰ ਦਾ ਫੋਨ ਆਇਆ ਸੀ ਰਾਤੀ ਕੋਈ 3:30 ਵਜੇ ਦੇ ਕਰੀਬ, ਕਹਿੰਦਾ ਅੱਗੇ ਘੋੜਾ ਵਾਲਾ ਚੱਲਿਆ ਸੀਗਾ ਤੇ ਉਹਨੇ ਕੋਈ ਬ੍ਰੇਕ ਬਰੂਕ ਮਾਰੀ, ਕੋਈ ਵੱਛੀ ਬੁੱਛੀ ਬਚਾਉਣ ਦੇ ਚੱਕਰਾਂ ਦੇ ਅੰਦਰ, ਤੇ ਗੱਡੀ ਬਸ ਜੀ ਇਹਨੂੰ ਕੰਟਰੋਲ ਕਰਦੇ ਹੋਏ ਇੱਥੇ ਡਿੱਗ ਪਈ।
ਅੱਛਾ। ਹੂੰ। ਠੀਕ ਹੈ ਜੀ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਤਾਂ ਚੱਕਣ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਠੀਕ ਹੈ।
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਸੁਸ਼ੀਲ ਕੁਮਾਰ ਜੀ।
ਕਿੱਥੇ ਰਹਿੰਦੇ ਹੋ ਸਰ?
ਮੈਂ ਰਾਮਦੇਵ ਨਗਰੀ, ਗਲੀ ਨੰਬਰ 5, ABOHAR ਜੀ।
ਠੀਕ ਹੈ ਜੀ।
ਨਾ ਜੀ, ਸੁਰੇਸ਼ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣੇ ਦੋ ਗਲੀ ਨੰਬਰ ਟਿੱਬੇ ਤੇ ਜੀ।
ਠੀਕ ਹੈ ਜੀ। ਅੱਜ ਕੀ ਗੱਲ ਹੋਈ ਸੀ? ਇਹ ਹਾਦਸਾ ਕਿਵੇਂ ਹੋਇਆ ਜੀ?
ਗੱਲ ਜੀ ਐ ਹੋਇਆ ਜੀ, ਮੈਂ ਆਪਦੀ ਸਾਈਡ ਤੁਰਿਆ ਆ ਰਿਹਾ ਸੀ ਜੀ।
ਠੀਕ ਹੈ।
ਠੀਕ ਹੈ ਜੀ। ਘੋੜੇ ਵਾਲੇ ਜੀ ਨਾ ਦਾਰੂ ਦੂਰੂ, ਪਤਾ ਨਹੀਂ ਦਾਰੂ ਪੀ ਰੱਖੀ, ਕੀ ਪੀ ਰੱਖਿਆ ਜੀ, ਉਹਨੇ ਜੀ ਮੈਨੂੰ ਪੂਰੀ ਸਾਈਡ ਦਬਾ ਦਿੱਤੀ ਪਰਲੇ ਪਾਸੇ।
ਠੀਕ ਹੈ।
ਠੀਕ ਹੈ ਜੀ। ਸਾਈਡ ਦਬਾਤੀ ਤੇ ਸਾਈਡ ਮਾਰ ਕੇ ਤੇ ਘੋੜਾ ਭਜਾ ਕੇ ਲੈ ਗਿਆ ਮੈਨੂੰ ਪਤਾ ਚੱਲਿਆ ਜੀ।
ਠੀਕ ਹੈ।
ਉਹ ਉਹਦੇ ਅੱਗੇ ਪਤਾ ਨਹੀਂ ਗਾਂ ਆਈ ਕਿ ਵੱਛੀ ਆਈ, ਪਤਾ ਨਹੀਂ ਲੱਗਿਆ ਜੀ, ਰੱਬ ਜਾਣਦਾ। ਉਹਨੇ ਪੂਰੀ ਮੈਨੂੰ ਸਾਈਡ ਦਬਾਤੀ, ਸਾਈਡ ਦਬਾ ਕੇ ਤੇ ਭੱਜ ਗਿਆ ਜੀ ਗੱਡੀ।
ਅੱਛਾ।
ਗੱਡੀ ਰਾਜਸਥਾਨ ਦੀ ਹੈਗੀ ਸੀ ਜੀ।
ਅੱਛਾ।
ਤੇ ਮੈਂ ਬਿਲਕੁਲ ਸਹੀ ਆਪਦੀ ਸਾਈਡ ਤੁਰਿਆ ਆ ਰਿਹਾ ਸੀ, ਉਹਨੇ ਪੂਰੀ ਮੈਨੂੰ ਸਾਈਡ ਦਬਾਤੀ ਜੀ।
ਠੀਕ ਹੈ।
ਪਹਿਲਾਂ ਮੇਰੀ ਗੱਡੀ ਉਹਨੇ ਭੰਨਤੀ, ਸ਼ੀਸ਼ੇ ਭੰਨਤੇ, ਫਿਰ ਉਹਨੇ ਪੂਰਾ ਘੋੜਾ ਜਾਣੀ ਕਿ ਇੱਥੇ ਕਿਨਾਰੇ ਤੇ ਲਿਆਇਆ ਜੀ।
ਹੂੰ।
ਤੇ ਫਿਰ ਮੈਂ ਆਪਦੀ ਜਾਨ ਬਚਾਉਂਦਾ ਬਚਾਉਂਦਾ ਮੈਂ ਕਿਹਾ ਚੱਲ ਇੱਧਰ ਲੈ ਲੈਂਦਾ ਗੱਡੀ, ਉਹ ਗੱਡੀ ਥੱਲੇ ਡਿੱਗ ਪਈ।
ਹੂੰ। ਅੱਛਾ।
ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਹਾਂਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਸੱਟਾਂ ਜੀ ਮੇਰੇ ਆਹ ਪੈਰ ਤੇ ਵੱਜੀ ਆ, ਮਾਸ ਪਾਟ ਗਿਆ ਮੇਰੇ ਪੈਰ ਦਾ ਜੀ।
ਬਾਕੀ ਬਚਤ ਹੈ?
ਹਾਂ, ਬਾਕੀ ਬਚਤ ਹੈ ਜੀ। ਆਹ ਢੂਹੀ ਤੇ ਮੇਰੇ ਵੱਜੀ ਆ, ਪਤਾ ਰੀੜ ਰੂੜ ਹੱਡੀ ਤੇ ਵੱਜੀ ਮੇਰੇ।
ਠੀਕ ਹੈ।
ਰੀੜ ਹੱਡੀ ਮੇਰੀ ਬੜੀ ਦਰਦ ਕਰੀ ਜਾਂਦੀ ਜੀ।
ਠੀਕ ਹੈ।
ਆ ਮੇਰਾ ਪੈਰ ਸੁੱਜ ਗਿਆ ਜੀ, ਆ ਪਤਾ ਨਹੀਂ ਪੈਰ ਦੇ ਮਾਸ ਪਾਟ ਗਿਆ ਪੈਰ ਦਾ ਜੀ।
ਠੀਕ ਹੈ।
ਇੱਕ ਆਹ ਰੀੜ ਹੱਡੀ ਪਤਾ ਨਹੀਂ ਡਾਕਟਰ ਨੇ ਟੀਕੇ ਟੂਕੇ ਲਾਏ ਜੀ।
ਠੀਕ ਹੈ। ਕੀ ਸੂਚਨਾ ਮਿਲੀ ਸਰ?
ਸਰ, ਸਵੇਰ 5 ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਇੱਕ ਟਰੱਕ ਦਾ ਐਕਸੀਡੈਂਟ ਹੋਇਆ, ਤਾਂ ਅਸੀਂ ਮੌਕੇ 'ਤੇ ਪਹੁੰਚੇ ਤਾਂ ਟਰੱਕ ਪਲਟਿਆ ਹੋਇਆ ਸੀ। ਡਰਾਈਵਰ ਦੇ ਦੱਸਣ ਮੁਤਾਬਕ ਵੀ ਅੱਗੇ ਕੋਈ ਟਰਾਲਾ ਜਾ ਰਿਹਾ ਸੀ, ਉਹਨੇ ਬ੍ਰੇਕ ਲਾ ਤੇ ਬ੍ਰੇਕ ਲਾਉਣ ਕਰਕੇ ਤੇ ਇਹ ਟਰਾਲਾ ਪਲਟ ਗਿਆ।
ਠੀਕ ਹੈ। ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ ਚ? ਕੀ ਨੁਕਸਾਨ ਹੋਇਆ ਜੀ?
ਇੱਕ ਡਰਾਈਵਰ ਸੀਗਾ ਜੀ, ਡਰਾਈਵਰ ਮਾੜੀਆਂ ਮਾਮੂਲੀ ਸੱਟਾਂ ਲੱਗੀਆਂ।
ਠੀਕ ਹੈ ਜੀ। ਕੋਈ ਕਾਰਨ ਪਤਾ ਲੱਗਿਆ ਵੀ ਕਿਵੇਂ ਪਲਟਿਆ ਸੀਗਾ ਇਹ?
ਬਾਕੀ ਬਸ ਅੱਗੇ ਕੋਈ ਟਰੱਕ ਹੀ ਜਾ ਰਿਹਾ ਸੀ, ਉਹਨੇ ਬ੍ਰੇਕ ਲਾ ਤੇ ਬ੍ਰੇਕ ਲਾਉਣ ਕਰਕੇ ਤੇ ਇਹ ਥੱਲੇ ਰੋਡ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਕੱਢੀ ਜਾ ਰਿਹਾ ਗੱਡੀ ਨੂੰ ਹਟਵਾਇਆ ਜਾ ਰਿਹਾ?
ਹੁਣ ਹੈਡਰਾ ਬੁਲਾਇਆ ਜੀ, ਹੈਡਰਾ ਬੁਲਾ ਕੇ ਤੇ ਹੁਣ ਕੱਢ ਰਹੇ ਹਾਂ ਬਾਹਰ।
ਠੀਕ ਹੈ ਜੀ। ਠੀਕ ਹੈ।